ਇਹ ਜਗ੍ਹਾ ਸੋਨਮਾਰਗ ਹੈ ਜਾਂ Sonamarg ਹੈ, ਇਹ ਸ੍ਰੀਨਗਰ ਤੋਂ ਜਿਹੜਾ ਲੇਹ ਦਾ ਰਸਤਾ ਹੈ ਉਹਦੇ ਉੱਪਰ ਪੈਂਦਾ ਅਤੇ ਆਹੀ ਜਗ੍ਹਾ ਜਿਹੜੀ ਇੱਥੇ ਦੇਖਣ ਵਾਲੀ ਹੈ। ਇਹ ਇੱਕ ਘਾਟੀ ਹੈ, ਆਲੇ ਦੁਆਲੇ ਪਹਾੜ ਨੇ ਅਤੇ ਵਿਚਾਲੇ ਕੁਝ ਸਮਤਲ ਜਿਹੀ ਜਗ੍ਹਾ ਹੈ ਅਤੇ ਨਾਲ ਨਾਲ ਸਿੰਧੂ ਦਰਿਆ ਹੈ ਜਿਹੜਾ ਉਹ ਇਹਦੀ ਖੂਬਸੂਰਤੀ ਨੂੰ ਵਧਾਉਂਦਾ। ਪੁਰਾਣੇ ਸਮਿਆਂ ਵਾਲਾ ਸਿਲਕ ਰੂਟ ਵੀ ਇਹੀ ਹੈ, ਇੱਥੋਂ ਦੀ ਲੰਘਦਾ ਅਤੇ ਇੱਥੋਂ ਬਹੁਤ ਸਾਰੇ ਟਰੈਕ ਨੇ ਉਹ ਵੀ ਜਿਹੜੇ ਜਾਂਦੇ ਨੇ, ਭਾਵੇਂ ਉਹ ਲੇਹ ਨੂੰ ਹੋਵੇ, ਭਾਵੇਂ ਉਹ ਜ਼ਾਂਸਕਰ ਨੂੰ ਹੋਵੇ।
ਫੋਟੋਗ੍ਰਾਫੀ ਹੋ ਰਹੀ ਆ। ਹਾਏ ਹਾਏ।
ਇਹ ਜਿੱਥੇ ਅਸੀਂ ਹੋਟਲ 'ਚ ਰੁਕੇ ਅਤੇ ਉੱਥੇ ਅਸੀਂ ਖੜ੍ਹੇ ਅਤੇ ਉਸ ਤੋਂ ਬਾਅਦ ਅਸੀਂ ਚੱਲੇ। ਰਸਤੇ ਦੇ ਵਿੱਚ ਵੀ ਅਸੀਂ ਕਾਫੀ ਜਗ੍ਹਾ ਰੁਕਦੇ ਗਏ, ਕਿਉਂਕਿ ਜਿੱਥੇ ਸੋਹਣੇ ਦ੍ਰਿਸ਼ ਬਣਦੇ ਨੇ, ਕੁਦਰਤ ਸੋਹਣੀ ਦਿਖਦੀ ਹੈ, ਉੱਥੇ ਰੁਕਣਾ ਬਣਦਾ। ਐਵੇਂ ਭੱਜ ਕੇ ਇੱਕ ਜਗ੍ਹਾ ਤੋਂ ਚੱਲ ਕੇ ਦੂਸਰੀ ਜਗ੍ਹਾ ਚਲੇ ਗਏ ਅਤੇ ਫਿਰ ਉਹਦਾ ਵੀ ਕੋਈ ਫਾਇਦਾ ਨਹੀਂ, ਕਿਉਂਕਿ ਸ਼ਹਿਰਾਂ ਦੇ ਵਿੱਚ ਜਾਂ ਆਬਾਦੀ ਦੇ ਵਿੱਚ ਤਾਂ ਆਪਾਂ ਰਹਿੰਦੇ ਹੀ ਹਾਂ। ਇੱਧਰ ਜਾਣ ਦਾ ਫਾਇਦਾ ਤਾਂ ਹੀ ਹੈ ਵੀ ਜੇ ਆਪਾਂ ਇਹਨਾਂ ਜਗ੍ਹਾ ਦਾ ਆਨੰਦ ਮਾਣਦੇ ਹੋਏ ਜਾਈਏ, ਰਸਤੇ 'ਚ ਰੁਕਦੇ ਹੋਏ ਜਾਈਏ। ਅਤੇ ਆਮਨਾ ਖੜ੍ਹਾ, ਇੰਦਰ ਖੜ੍ਹਾ।
On the banks of Indus.
ਇੱਦੋਂ ਅੱਗੇ ਗਏ ਤਾਂ ਮੌਸਮ ਹੋ ਗਿਆ ਖਰਾਬ ਅਤੇ ਅਸੀਂ ਜਿਵੇਂ ਤਿਵੇਂ ਵੀ ਨਮਿਕ ਲਾ ਪਹੁੰਚੇ ਅਤੇ ਕਾਫੀ ਠੰਡ ਇਸ ਜਗ੍ਹਾ ਦੇ ਉੱਪਰ ਅਸੀਂ ਮਹਿਸੂਸ ਕੀਤੀ।
ਇੱਥੇ ਬਰਫ਼ ਦਾ ਤੂਫਾਨ ਆ ਗਿਆ ਸੀ ਪੂਰਾ, ਭਿੱਜ ਗਏ, ਪਾਲਾ ਚੜ੍ਹ ਗਿਆ ਪੂਰਾ। ਅਮਨੇ ਵੀ ਉੱਥੇ ਖੜ੍ਹੇ ਨੇ। ਇਹ ਰਸਤੇ ਅਸੀਂ ਅੱਗੇ ਜਾਣਾ ਹੁਣ।
ਲਾਮਾਯੂਰੂ ਦੇਖਦੇ ਹਾਂ ਵੀ ਪਹੁੰਚਿਆ ਜਾਂਦਾ ਕਿ ਨਹੀਂ।
ਟੌਪ। ਪਿੰਡ ਖਾਂਗਰਾ ਵਾਲਾ ਇਹ। ਠੰਡ ਹੋ ਗਈ ਤੀ ਜ਼ਿਆਦਾ, ਫਿਰ ਇੱਥੇ ਰੁਕਣਾ ਪਿਆ ਸਾਨੂੰ। ਤੇ ਮੀਂਹ ਤੇ ਬਰਫ਼ਬਾਰੀ ਵੀ ਪੈਣ ਲੱਗ ਗਈ। ਛੋਟਾ ਜਿਹਾ ਪਿੰਡ ਹੈ, ਚਲੋ ਨਵੀਂ ਜਗ੍ਹਾ ਦੇਖੀ।